ਹੁਕਮ ਸੋਈ ਤੁਧ ਭਾਵਸੀ, ਹੋਰ ਆਖਣ ਬਹੁਤ ਅਪਾਰ। ਨਾਨਕ ਸੱਚਾ ਪਾਤਸਾਹੁ, ਪੂਛ ਨਾ ਕਰੇ ਵਿਚਾਰ।
ਆਖਣ ਬਹੁਤ ਅਪਾਰ। ਹਾਂਜੀ।
ਬਾਬਾ ਹੋਰ ਸੌਣਾ ਖੁਸੀ ਖੁਆਰ, ਜਿਤ ਸੁਤੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ। ਸ੍ਰੀ ਰਾਗ ਮਹੱਲਾ ਪਹਿਲਾ। ਕੁੰਗੂ ਕੀ ਕਾਇਆ, ਰਤਨਾ ਕੀ ਲਲਤਾ, ਅਗਰਵਾਸ ਤਨ ਸਾਸ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ।
ਮੁਖ ਟਿੱਕਾ, 68 ਤੀਰਥ ਕਾ ਮੁਖ ਟਿੱਕਾ।
ਇਹ ਕਾਇਆ ਕਾਇਆ ਇਦਾਂ ਉਚਾਰਨ ਦਾ।
ਹਾਂਜੀ,
ਕਾਇਆ ਲੱਗੀ ਹੈ ਨਾ।
ਹਾਂਜੀ, ਕੁੰਗੂ ਕੀ ਕਾਇਆ, ਕੱਕੇ ਦਾ ਜਿਹੜਾ ਕੰਨਾ ਹੈ ਉਸ ਦੇ ਉੱਪਰ ਬਿੰਦੀ ਲੱਗੀ ਹੋਈ ਹੈ, ਐੜੇ ਦੇ ਕੰਨੇ ਨੂੰ ਅੱਗੇ ਬਿੰਦੀ ਨਹੀਂ ਲੱਗੀ। ਕੁੰਗੂ ਕੀ ਕਾਇਆ ਇਉਂ ਪਾਠ ਹੋਵੇਗਾ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਲੱਲੇ ਨੂੰ ਸਿਹਾਰੀ ਵਿਚਕਾਰਲੇ ਲੱਲੇ ਨੂੰ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ ਅਗਨ ਵਾਸ ਤਨ ਸਾਸ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਓਤ ਮੱਤੀ ਸਾਲਾਹਣਾ, ਸਚ ਨਾਮ ਗੁਣ ਤਾਸ। ਹਾਂਜੀ।
ਕੁੰਗੂ ਕੀ ਕਾਇਆ, ਰਤਨਾ ਕੀ ਲਲਤਾ, ਅਗਰਵਾਸ ਤਨ ਸਾਸ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਓਤ ਮਤੀ ਸਾਲਾਹਣਾ, ਸਚ ਨਾਮ ਗੁਣ ਤਾਸ। ਬਾਬਾ ਹੋਰ ਮਤ ਹੋਰ ਹੋਰ, ਜੇ ਸੌ ਵੇਰ ਕਮਾਈਐ, ਕੂੜੈ ਕੂੜਾ ਜੋਰ। ਰਹਾਉ। ਪੂਜ ਲੱਗੈ ਪੀਰ ਆਖੀਐ, ਸਭ ਮਿਲੈ ਸੰਸਾਰ। ਨਾਉ ਸਦਾਏ ਆਪਣਾ, ਹੋਵੈ ਸਿੱਧ ਸੁਮਾਰ। ਜਾ ਪਤ ਲੇਖੈ ਨਾ ਪਵੈ, ਸਭਾ ਪੂਜ ਖੁਆਰ।
ਹਾਂਜੀ, ਇਹ ਸੱਬਾ ਜਿਵੇਂ ਪਾਠੀ ਸਿੰਘ ਜੀ ਨੇ ਕੱਸ ਕੇ ਬੋਲਿਆ, ਐਵੇਂ ਹੀ ਕੱਸ ਕੇ ਬੋਲਣਾ ਹੈ। ਸਭਾ ਨਹੀਂ ਕਹਿਣਾ, ਸਭਾ ਪੋਲਾ ਨਹੀਂ ਬੋਲਣਾ। ਸੱਬਾ ਪੂਜ ਖੁਆਰ।
ਜਿਨ ਕਉ ਸਤਿਗੁਰ ਥਾਪਿਆ, ਤਿਨ ਮੇਟ ਨਾ ਸਕੈ ਕੋਇ। ਓਨਾ ਅੰਦਰ ਨਾਮ ਨਿਧਾਨ ਹੈ, ਨਾਮੋ ਪ੍ਰਗਟ ਹੋਏ। ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸੱਚ ਸੋਏ। ਖੇਹੂ ਖੇਹਰ ਲਾਈਐ, ਤਾ ਜੀਉ ਕੇਹਾ ਹੋਏ। ਜਲੀਆ ਸਭ ਸਿਆਣਪਾ, ਉਠੀ ਚੱਲਿਆ ਰੋਏ। ਨਾਨਕ ਨਾਮ ਵਿਸਾਰਿਐ, ਦਰ ਗਿਆ ਕਿਆ ਹੋਏ।
ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵੀਥਰੈ, ਔਗਣਵੰਤੀ ਝੂਰ। ਜੇ ਲੋੜ ਹੈ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਮੇਰੇ ਠਾਕੁਰ ਪੂਰੈ ਤਖਤ ਅਡੋਲ। ਗੁਰਮੁਖ ਪੂਰਾ ਜੇ ਕਰੇ, ਪਾਈਐ ਸਾਚ ਅਤੋਲ। ਰਹਾਉ। ਪ੍ਰਭ ਹਰਮੰਦਰ ਸੋਹਣਾ ਸੋਹਣਾ, ਪ੍ਰਭ ਹਰਮੰਦਰ ਸੋਹਣਾ, ਤਿਸ ਮਹਿ ਮਾਣਕ ਲਾਲ। ਮੋਤੀ ਹੀਰਾ ਨਿਰਮਲਾ, ਕੰਚਨ ਕੋਟ ਰੀਸਾਲ। ਬਿਨ ਪੌੜੀ ਗੜ ਕਿਉ ਚੜੋ, ਗੁਰ ਹਰ ਧਿਆਨ ਨਿਹਾਲ।
ਗੁਰ ਹਰ ਧਿਆਨ ਨਿਹਾਲ। ਪਾਠੀ ਸਿੰਘ ਜੀ ਨੇ ਨਿਖੇੜ ਕੇ ਪਾਠ ਕੀਤਾ ਹੈ, ਇਸੇ ਤਰ੍ਹਾਂ ਹੀ ਪਾਠ ਕਰਨਾ ਹੈ। ਧਿਆਨ ਨਿਹਾਲ ਇਕੱਠਾ ਨਹੀਂ ਬੋਲ ਦੇਣਾ, ਵੱਖਰਾ ਵੱਖਰਾ ਧਿਆਨ ਨਿਹਾਲ।
ਗੁਰ ਪੌੜੀ ਬੇੜੀ ਗੁਰੂ, ਗੁਰ ਪੌੜੀ ਬੇੜੀ ਗੁਰੂ, ਗੁਰ ਤੁਲਹਾ ਹਰ ਨਾਉ। ਗੁਰ ਸਰ ਸਾਗਰ ਬੋਹਿਥੋ, ਗੁਰ ਤੀਰਥ ਦਰਿਆਉ। ਜੇ ਤਿਸ ਭਾਵੈ ਊਜਲੀ, ਸਤ ਸਰ ਨਾਵਣ ਜਾਉ। ਪੂਰੋ ਪੂਰੋ ਆਖੀਐ, ਪੂਰੈ ਤਖਤ ਨਿਵਾਸ। ਪੂਰੈ ਥਾਨ ਸੁਹਾਵਣੈ, ਪੂਰੈ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ। ਸ੍ਰੀ ਰਾਗ ਮਹੱਲਾ ਪਹਿਲਾ। ਆਵਹੁ ਭੈਣੇ ਗਲ ਮਿਲਹਿ, ਅੰਕ ਸਹੇਲੜੀਆਹ। ਮਿਲ ਕੈ ਕਰਹਿ ਕਹਾਣੀਆਂ, ਸਮਰਥ ਕੰਤ ਕੀਆਹ।
ਸਮਰੱਥ, ਹਾਂਜੀ, ਸਮਰੱਥ।
ਮਿਲ ਕੈ ਕਰਹਿ ਕਹਾਣੀਆਂ, ਸਮਰਥ ਕੰਤ ਕੀਆਹ। ਸਾਚੇ ਸਾਹਿਬ ਸਭ ਗੁਣ, ਔਗਣ ਸਭ ਅਸਾਹ।
ਸਾਧ ਸੰਗਤ ਜੀ, ਇੱਥੇ ਲਗਾ ਮਾਤਰਾ ਦਾ ਖਾਸ ਖਿਆਲ ਰੱਖਣ ਦੀ ਜ਼ਰੂਰਤ ਹੈ। ਆਪ ਜੀ ਤੱਕੋ ਪੋਥੀਆਂ ਤੇ ਸਾਚੇ ਸਾਹਿਬ ਸਭ ਗੁਣ, ਇੱਥੇ ਗੱਗੇ ਨੂੰ ਔਂਕੜ ਹੈ, ਪਰ ਔਗਣ ਸਭ ਅਸਾਹ, ਔਗਣ ਇੱਥੇ ਗੱਗੇ ਨੂੰ ਔਂਕੜ ਨਹੀਂ ਹੈ, ਇਸ ਲਈ ਇਹਦੇ ਉਚਾਰਨ ਵਿੱਚ ਖਿਆਲ ਰੱਖਣਾ। ਆਮ ਤੌਰ ਤੇ ਆਪਾਂ ਬਾਣੀ ਪੜ੍ਹਦੇ ਹਾਂ, ਅੱਗੇ ਸੰਥਿਆ ਵਿੱਚ ਆ ਹੀ ਜਾਣਾ, ਕਿਰਪਾ ਕਰਹੁ ਦੀਨ ਕੇ ਦਾਤੇ ਮੇਰਾ ਗੁਣ ਅਵਗਣ ਨਾ ਵਿਚਾਰਹੁ ਕੋਈ। ਉੱਥੇ ਵੀ ਇਸੇ ਤਰ੍ਹਾਂ ਹੀ ਹੈ, ਅਵਗਣ ਪਾਠ ਹੈ, ਅਵਗੁਣ ਨਹੀਂ, ਪਰ ਬੇਧਿਆਨੀ ਵਿੱਚ ਆਪਾਂ ਅਵਗੁਣ ਹੀ ਬੋਲ ਜਾਂਦੇ ਹਾਂ। ਇੱਥੇ ਵੀ ਅਵਗਣ ਔਗਣ ਸਤਿਗੁਰੂ ਜੀ ਨੇ ਗੱਗਾ ਮੁਕਤਾ ਰੱਖਿਆ ਹੈ, ਇੱਥੇ ਔਂਕੜ ਦਾ ਉਚਾਰਨ ਨਹੀਂ ਹੋਵੇਗਾ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ, ਇਉਂ ਔਂਕੜ ਤੋਂ ਬਿਨਾਂ ਉਚਾਰਨ ਹੋਵੇਗਾ।
ਸਾਚੇ ਸਾਹਿਬ ਸਭ ਗੁਣ, ਔਗਣ ਸਭ ਅਸਾਹ। ਕਰਤਾ ਸਭ ਕੋ ਤੇਰਾ ਜੋਰ, ਏਕ ਸ਼ਬਦ ਵਿਚਾਰੀਐ, ਜਾ ਤੂ ਤਾ ਕਿਆ ਹੋਰ। ਰਹਾਉ। ਜਾਇ ਪੁੱਛਹੁ ਸੁਹਾਗਣੀ, ਤੁਸੀ ਰਾਵਿਆ ਕਿਨੀ ਗੁਣੀ। ਸਹਿਜ ਸੰਤੋਖ ਸੀਗਾਰੀਆ, ਮਿੱਠਾ ਬੋਲਣੀ।